ਹਾਂਜੀ, ਕਲਾਸ ਸੱਤਵੀਂ ਬੇਟਾ, ਅੱਜ ਦਾ ਤੁਹਾਡਾ ਸਵਾਲ ਹੈਗਾ ਪ੍ਰਸ਼ਨ ਨੰਬਰ ਛੇ। ਇੱਕ ਤਿਕੋਣ A B C ਬਣਾਓ ਜਿਸ ਦਾ ਆਧਾਰ X, ਆਧਾਰ X, ਠੀਕ ਹੈ, ਆਧਾਰ ਕੋਣ X, ਸੀਰਸ ਕੋਣ Y ਅਤੇ ਉਚਾਈ H ਦੇ ਬਰਾਬਰ ਦਿੱਤੀ ਹੈ, ਠੀਕ ਹੈ। ਇਹ ਸਾਡਾ ਸਟੈਪ ਨੰਬਰ ਪਹਿਲਾ ਵਾ। ਇਹ ਬੇਟਾ ਆਧਾਰ ਕੋਣ ਹੁੰਦਾ ਵਾ, ਜਿਸ ਤਰ੍ਹਾਂ ਤੁਹਾਨੂੰ ਸਮਝਾਇਆ ਸੀ ਕਲਾਸ ਵਿੱਚ ਵੀ ਦੋ ਰੇਖਾਵਾਂ ਜਿੱਥੇ ਮਿਲਦੀਆਂ ਆਪਸ 'ਚ, ਉੱਥੇ ਇੱਕ ਕੋਣ ਦਾ ਨਿਰਮਾਣ ਹੁੰਦਾ, ਠੀਕ ਹੈ। ਤੇ ਸਿੰਪਲ ਆਪਾਂ ਇੱਕ ਕੰਪਾਸ ਲੈ ਕੇ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ, ਇਹ ਹੈਗਾ ਜੀ ਸ਼ੀਰਸ਼ ਕੋਣ ਜਿਹੜਾ ਉੱਪਰਲੀ ਸਾਈਡ ਤੇ ਬਣੇਗਾ, ਜਿਸ ਤਰ੍ਹਾਂ ਤੁਸੀਂ ਇੱਥੇ ਦੇਖਦੇ ਪਏ ਹੋ, ਠੀਕ ਹੈ। ਔਰ ਇਹ ਵੀ ਇਸੇ ਤਰੀਕੇ ਦੇ ਨਾਲ ਦੋ ਰੇਖਾਵਾਂ ਮਿਲਾ ਕੇ ਤੇ ਆਪਾਂ ਇਸ ਜਗ੍ਹਾ ਤੋਂ ਕੰਪਾਸ ਦੀ ਸਹਾਇਤਾ ਨਾਲ ਇੱਕ ਚਾਪ ਲਗਾਵਾਂਗੇ ਤੇ Y ਨੂੰ ਨਾਮ ਦੇਵਾਂਗੇ। ਇੱਕ ਅਸੀਂ ਉਚਾਈ ਲਈ ਆ ਬੱਚੇ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਟੈਪ ਨੰਬਰ ਪਹਿਲਾ ਦੇ ਵਿੱਚ E ਔਰ F ਇੱਕ ਰੇਖਾ ਲੈਣੀ ਆ, ਠੀਕ ਹੈ। ਰੇਖਾ ਲੈ ਕੇ ਤੇ ਕੋਈ ਇੱਕ ਪੁਆਇੰਟ ਇੱਥੇ ਲੈ ਲਓ, ਠੀਕ ਹੈ। ਇਸ ਪੁਆਇੰਟ ਤੋਂ H ਦੂਰੀ ਜਿੰਨੀ ਕੰਪਾਸ ਖੋਲ੍ਹਣੀ ਹੈ, ਇਸ ਪੁਆਇੰਟ ਤੇ ਰੱਖ ਕੇ ਆਪਾਂ ਦੋ ਚਾਪਾਂ ਲਾ ਦੇਣੀਆਂ। ਔਰ ਇਹਨਾਂ ਪੁਆਇੰਟ ਦਾ ਨਾਮ ਹੈਗਾ ਜੀ A ਔਰ ਦੂਸਰੇ ਪੁਆਇੰਟ ਦਾ ਨਾਮ ਹੈਗਾ B, ਠੀਕ ਆ। ਇਹਨਾਂ ਦੋਨਾਂ ਪੁਆਇੰਟ ਦੇ ਉੱਪਰ ਚਾਪਾਂ ਲਗਾ ਕੇ ਦੂਸਰੇ ਤੁਸੀਂ ਦੇਖੋ ਵੀ ਇਹਨਾਂ ਚਾਪਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਲਗਾਈਆਂ ਔਰ ਇਹਨਾਂ ਦੇ ਚਾਪਾਂ ਨੂੰ ਆਪਾਂ ਸਿਰਿਆਂ ਨੂੰ ਮਿਲਾ ਦੇਣਾ ਆਪਸ ਦੇ ਵਿੱਚ, ਠੀਕ ਹੈ। ਔਰ ਉਸ ਤੋਂ ਬਾਅਦ ਕੀ ਕਰਨਾ ਅਸੀਂ, ਜਿਹੜਾ ਤੁਹਾਡਾ ਹੈਗਾ ਕੋਣ X, ਇਹਦੇ ਬਰਾਬਰ ਅਸੀਂ ਕੰਪਾਸ ਲੈ ਕੇ A ਤੇ ਰੱਖ ਕੇ ਆਪਾਂ ਇਹ ਇੱਕ ਚਾਪ ਲਗਾਉਣੀ ਆ ਔਰ ਇਹ ਕਿੰਨਾ ਚੌੜਾ ਹੈਗਾ ਇਹਦੇ ਜਿੰਨੀ ਚਾਪ ਲਗਾ ਕੇ ਇੱਥੋਂ ਤੱਕ, ਔਰ ਇਹਨੂੰ ਅਸੀਂ ਇਸ ਪੁਆਇੰਟ ਨਾਲ ਮਿਲਾ ਦੇਣਾ। ਸੇਮ ਇਸੇ ਤਰੀਕੇ ਦੇ ਨਾਲ ਅਸੀਂ X point ਜਿੰਨੀ ਕੰਪਾਸ ਖੋਲ੍ਹਣੀ ਆ, ਦੇਖੋ ਇਹਦੇ ਜਿੰਨੀ ਕੰਪਾਸ ਖੋਲ੍ਹ ਕੇ C ਤੇ ਰੱਖ ਕੇ ਤੇ ਆਪਾਂ ਇਹ ਚਾਪ ਲਗਾਉਣਾ। ਔਰ ਫਿਰ ਆਪਾਂ ਦੂਸਰਾ ਸਟੈਪ ਇੱਥੋਂ ਇਹਦੇ ਜਿੰਨੀ ਕੰਪਾਸ ਖੋਲ੍ਹ ਕੇ ਇਸ ਪੁਆਇੰਟ ਤੇ ਰੱਖ ਕੇ ਇਹ ਚਾਪ ਅਸੀਂ ਕੱਟਣੀ, ਠੀਕ ਹੈ। ਇਹਨੂੰ ਇਹਦੇ ਨਾਲ ਮਿਲਾ ਦੇਣੀ। ਲੋੜੀਂਦੀ ਜਿਹੜੀ ਤਿਕੋਣ ਤਿਆਰ ਹੈ ਸਾਡੀ, ਜਿਸ ਦਾ ਅਸੀਂ ਇੱਕ ਆਧਾਰ ਕੋਣ ਵੀ ਬਣਾਇਆ, ਇੱਕ ਸੀਰਸ ਕੋਣ ਵੀ ਬਣਾਇਆ ਉੱਪਰ ਜਿਹੜਾ ਬਣਿਆ, ਔਰ ਜਿੰਨੀ ਉਚਾਈ ਸਾਨੂੰ ਦਿੱਤੀ ਗਈ ਸੀਗੀ ਆਪਾਂ ਉਸ ਮੁਤਾਬਕ ਉਚਾਈ ਵੀ ਬਣਾਤੀ। ਧੰਨਵਾਦ।